ਸੜਕ ਵਿਚਾਲੇ ਪੁੱਠਾ ਹੋਇਆ ਟਾਟਾ 407 ਵੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਹੈ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਜ਼ਬਰਦਸਤ ਰਿਹਾ ਹੋਵੇਗਾ। ਨਕੋਦਰ ਤੋਂ ਫਗਵਾੜਾ ਰੋਡ ਤੇ ਸਥਿਤ ਪਿੰਡ ਸਰਕਪੁਰ ਦੇ ਨਜ਼ਦੀਕ ਇੱਕ ਟਾਟਾ 407 ਤੇ ਮੋਟਰਸਾਈਕਲ ਦੀ ਟੱਕਰ ਹੋਣ ਕਾਰਨ ਮੋਟਰਸਾਈਕਲ ਸਵਾਰ ਦੀ ਕਿਵੇਂ ਦਰਦਨਾਕ ਮੌਤ ਹੋ ਗਈ। ਪਹਿਲਾਂ ਤੁਸੀਂ ਮ੍ਰਿਤਕ ਸੁਰਿੰਦਰ ਸਿੰਘ ਦੇ ਪਰਿਵਾਰ ਲਈ ਅਰਦਾਸ ਜ਼ਰੂਰ ਕਰ ਦਿਓ ਤਾਂ ਜੋ ਪਰਿਵਾਰ ਇਸ ਪਰਿਵਾਰ ਨੂੰ ਭਾਣਾ ਬਖਸ਼ਣ ਦਾ ਬਲ ਦੇਵੇ। ਦਰਅਸਲ ਮ੍ਰਿਤਕ ਦੀ ਪਹਿਚਾਣ ਸੁਰਿੰਦਰ ਸਿੰਘ ਵਾਸੀ ਬੁਲੰਦਾ ਵਜੋਂ ਹੋਈ ਹੈ। ਰਿਸ਼ਤੇਦਾਰਾਂ ਮੁਤਾਬਿਕ ਸੁਰਿੰਦਰ ਸਿੰਘ ਕਿਸੇ ਨਿੱਜੀ ਸਕੂਲ ਵਿੱਚ ਬੱਸ ਦਾ ਡਰਾਈਵਰ ਸੀ ਅਤੇ ਅੱਧੀ ਛੁੱਟੀ ਲੈ ਕੇ ਕਿਸੇ ਕੰਮ ਲਈ ਗਿਆ ਸੀ, ਪਰੰਤੂ ਉਸ ਨੂੰ ਕੀ ਪਤਾ ਸੀ ਕਿ ਅੱਜ ਤੋਂ ਬਾਅਦ ਉਸਨੇ ਘਰ ਵਾਪਿਸ ਨਹੀਂ ਆਉਣਾ। ਇਸੇ ਦੌਰਾਨ ਸੜਕ ਤੇ ਜਾਂਦੇ ਉਸਦੇ ਮੋਟਰਸਾਈਕਲ ਅਤੇ ਟਾਟਾ 400 ਦੀ ਟੱਕਰ ਹੋ ਗਈ, ਜਿਸ ਕਾਰਨ ਸੁਰਿੰਦਰ ਸਿੰਘ ਦੀ ਮੌਤ ਹੋ ਗਈ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਟਾਟਾ 407 ਗੱਡੀ ਨੂੰ ਕਬਜ਼ੇ ਵਿੱਚ ਲੈ ਕੇ ਡਰਾਈਵਰ ਦੀ ਭਾਲ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਪੁਲਿਸ ਨੇ ਦੱਸਿਆ ਕਿ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਅਤੇ ਮ੍ਰਿਤਕ ਦੇ ਦੋਸਤਾਂ ਨੇ ਕਿਹਾ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਮ੍ਰਿਤਕ ਇੱਕ ਪ੍ਰਾਈਵੇਟ ਸਕੂਲ ਦੀ ਗੱਡੀ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ।
ਭਾਜੀ, ਕੀ ਨਾਮ ਜੀ?
ਜਗਸੰਮਣ ਸਿੰਘ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ?
ਬਹੁਤ ਮਾੜੀ ਗੱਲ ਹੋਈ ਉਹਦੇ ਵਾਸਤੇ ਤੇ ਵਿਚਾਰੇ ਵਾਸਤੇ। ਇਹ ਆਪਣੀ ਭੈਣ ਦੇ ਉੱਥੇ ਗਿਆ ਸੀ ਦਿੱਸ ਤੇ, ਉੱਥੋਂ ਆਉਂਦੇ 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 ਆ ਤੇ ਐਕਸੀਡੈਂਟ ਹੋ ਗਿਆ ਇਹਦਾ। 407 ਗੱਡੀ ਸੀ।
ਇਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ ਸੀ ਇਹ।
ਕੀ ਨਾਮ ਕੀ ਇਹਦਾ?
ਸੁਰਿੰਦਰ ਸਿੰਘ ਜੀ।
ਕੰਮ ਕਾਰਾ ਕਰਦੇ ਹੈ?
ਕੰਮ ਗੱਡੀ ਚਲਾਉਂਦੇ ਜੀ।
ਕਾਹਦੀ?
ਡਿਫ ਸਕੂਲ ਦੀ ਜੀ। ਹਾਫ ਡੇ ਤੇ ਗਿਆ ਸੀ ਇਹ।
ਕਿਹੜਾ ਪਿੰਡ ਆ?
ਪਿੰਡ ਬਲੰਦਾ ਜੀ।
ਕੀ ਮੰਗ ਕਰਦੇ?
ਮੰਗ ਇਹ ਇਨਸਾਫ ਹੋਣਾ ਚਾਹੀਦਾ ਵਾ, ਕਿਉਂਕਿ ਬੱਚੇ ਨਿੱਕੇ ਨਿੱਕੇ ਉਹਦੇ, ਐਵੇਂ ਪੂਰਾ ਪੂਰਾ ਵਾ, ਇਹੋ ਹੀ ਕਮਾਉਣ ਵਾਲਾ ਸੀ, ਇਹਦੇ ਸਿਰ ਤੇ ਘਰ ਚੱਲਦਾ ਸੀ ਸਿਰ।
ਕਿੰਨੀ ਕੁ ਉਮਰ ਸੀ?
ਉਮਰ ਹੈਗੀ 44 45 ਸਾਲ ਦੀ ਜੀ।
ਹਾਂਜੀ ਸਰ, ਜਿਹੜਾ ਐਕਸੀਡੈਂਟ ਮਾਮਲਾ ਇਹ ਕੀ ਹੈ?
ਸੁਰਿੰਦਰ ਸਿੰਘ ਜਿਹੜਾ ਹੈ, ਸੁਰਿੰਦਰ ਸਿੰਘ ਇਹ ਪਿੰਡ ਬਲੰਦਪੁਰ ਦਾ ਰਹਿਣ ਵਾਲਾ ਹੈ। ਇਹ ਬਲਜੂਆ ਪਿੰਡ ਤੋਂ ਵਾਪਸ ਆ ਰਿਹਾ ਸੀ ਨਕੋਦਰ ਨੂੰ ਤੇ ਜਦੋਂ ਇਹ ਪਿੰਡ ਸਰਕਪੁਰ ਗੁਪਤਾ ਮਾਰਬਲ ਨਜ਼ਦੀਕ ਪੁੱਜਾ ਤੇ ਗੱਡੀ ਟਾਟਾ 407 ਨੇ ਇਹਨੂੰ ਹਿੱਟ ਕੀਤਾ ਤੇ ਜਿਹਦੇ ਨਾਲ ਇਹਦੀ ਮੌਕਾ ਤੇ ਮੌਤ ਹੋ ਗਈ ਤੇ ਡਰਾਈਵਰ ਜਿਹੜਾ ਟਾਟਾ 407 ਦਾ ਡਰਾਈਵਰ ਮੌਕੇ ਤੋਂ ਭੱਜ ਗਿਆ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਤੇ ਮੁਕੱਦਮਾ ਜੇਰ ਧਾਰਾ ਜੁਰਮ 304 ਏ 279 427 ਤਹਿਤ ਦਰਜ ਕੀਤਾ ਗਿਆ ਤੇ ਡਰਾਈਵਰ ਭਗੌੜਾ ਜੀ ਦੀ ਭਾਲ ਜਾਰੀ ਹੈ।